ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਆ ਰਹੀ ਹੈ। ਹੁਣੇ ਹੁਣੇ ਸੋਨਾ ਹੋ ਗਿਆ ਸਿੱਧਾ ਇੰਨਾ ਸਸਤਾ, ਲੱਗ ਗਈਆਂ ਮੌਜਾਂ ਹੀ ਮੌਜਾਂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਆ ਰਹੀ ਹੈ। ਜੀ ਹਾਂ, ਅੱਜ ਯਾਨੀ ਕਿ 18 ਸਤੰਬਰ ਨੂੰ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਗਿਰਾਵਟ ਦਰਜ ਕੀਤੀ ਗਈ। India Bullion and Jewellers Association ਦੇ ਮੁਤਾਬਿਕ ਬੁੱਧਵਾਰ ਨੂੰ 24 ਕੈਰਟ ਸੋਨੇ ਦੇ 10 ਗ੍ਰਾਮ ਦੀ ਕੀਮਤ 222 ਗ੍ਰਾਮ ਦੀ ਗਿਰਾਵਟ ਨਾਲ 73,054 ਰੁਪਏ 'ਤੇ ਆ ਗਈ ਹੈ ਅਤੇ ਨਾਲ ਹੀ ਪਹਿਲਾਂ ਇਸ ਦੀ ਕੀਮਤ 73,276 ਰੁਪਏ ਪ੍ਰਤੀ 10 ਗ੍ਰਾਮ ਸੀ। ਚਾਂਦੀ 'ਚ ਵੀ ਇਸ ਗਿਰਾਵਟ ਦਰਜ ਕਰਕੇ ਇਸ 'ਚ ਵੀ ਕਮੀ ਆਈ ਹੈ। ਇਹ 369 ਰੁਪਏ ਘੱਟ ਕੇ 87,168 ਰੁਪਏ ਪ੍ਰਤੀ ਕਿਲੋਗ੍ਰਾਮ 'ਤੇ ਆ ਗਿਆ। ਇਸ ਤੋਂ ਪਹਿਲਾਂ ਚਾਂਦੀ 87,537 ਰੁਪਏ 'ਤੇ ਪ੍ਰਤੀ ਕਿਲੋਗ੍ਰਾਮ 'ਤੇ ਭਾਅ 'ਤੇ ਵਿਕ ਰਹੀ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।